ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਆਪਾਂ ਵੀ ਠੀਕ ਹਾਂ ਜੀ। ਅੱਜ ਆਪਾਂ ਕਰ ਰਹੇ ਹਾਂ ਘਰ ਦੀ ਸਫਾਈ, ਕਿਉਂਕਿ ਹੁਣ ਤਿਉਹਾਰਾਂ ਦੇ ਦਿਨ ਆ ਗਏ, ਮੇਲੇ ਸ਼ੁਰੂ ਹੋ ਗਏ। ਇਹਦੇ ਕਰਕੇ ਆਪਾਂ ਤਿਉਹਾਰਾਂ ਤੋਂ ਪਹਿਲਾਂ ਘਰਾਂ ਦੀ ਸਫਾਈ ਕਰਦੇ ਹਾਂ। ਅਸੀਂ ਤਾਂ ਵੈਸੇ ਵੀ ਕਰਨੀ ਸੀ, ਕਿਉਂਕਿ ਪਹਿਲਾਂ ਲੱਕੜੀ ਵਾਲਾ ਲੱਗਿਆ ਸੀ ਨਾ, ਖਿੜਕੀਆਂ ਲੱਗ ਗਈਆਂ ਸੀ, ਉਦੋਂ ਥੋੜਾ ਮੋਟਾ ਮੋਟਾ ਸਾਫ਼ ਕੀਤਾ ਸੀ। ਬਹੁਤ ਜ਼ਿਆਦਾ ਗਰਦ ਪੈ ਗਈ ਤੇ ਇਸ ਕਰਕੇ ਅਸੀਂ ਅੱਜ ਸਾਰਾ ਸਮਾਨ ਬਾਹਰੇ ਕੱਢਿਆ। ਪੂਰਾ ਖਿਲਾਰਾ ਪਿਆ ਪਿਆ ਘਰ 'ਚ, ਸਾਰੇ ਭਾਂਡੇ, ਕਿਚਨ ਦੇ ਸਮਾਨ ਸਾਰਾ ਬਾਹਰੇ ਕੱਢਿਆ ਹੈ। ਤੇ ਜਦੋਂ ਅਸੀਂ ਸਫਾਈ ਕਰਦੇ ਹਾਂ, ਫਿਰ ਇਸੇ ਤਰ੍ਹਾਂ ਹੀ ਚੰਗੀ ਤਰੀਕੇ ਨਾਲ ਕਰਦੇ ਹਾਂ ਸਾਰੇ ਸਮਾਨ ਦੀ। ਤੇ ਇੱਧਰ ਮੈਂ ਸਟੋਰ ਆ ਜਿਹੜਾ, ਉਹ ਸਮਾਨ ਸਾਰਾ ਕੱਢ ਲਿਆ ਸੀ। ਸਟੋਰ ਦੀ ਸਫਾਈ, ਉੱਪਰੋਂ ਪਛੱਤੀ ਸਾਫ਼ ਕਰਤੀ, ਨੀਚੇ ਰਹਿੰਦਾ ਸੀ, ਨੀਚੇ ਸਫਾਈ ਕਰਨ ਲੱਗ ਗਏ। ਤੇ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਮੈਂ ਕਿਹਾ ਝਾੜੂ ਲਾ ਦਾਂ, ਜਿੰਨਾ ਖਿਲਾਰਾ ਸਟੋਰ ਆ ਜਿਹੜਾ ਉੱਪਰੋਂ ਸਾਰਾ ਸਾਫ਼ ਕਰਤਾ ਸੀ, ਜਾਲੇ ਜੂਲੇ ਸਾਫ਼ ਕਰਤੇ। ਤੇ ਨਾਲ ਮੈਂ ਇਹ ਦੀਦੀ ਨੂੰ ਬੁਲਾ ਲਿਆ ਸੀ ਹੈਲਪ ਕਰਨ ਲਈ। ਚਲੋ ਇਹ ਆ ਜਾਂਦੇ ਨੇ ਸਾਡੇ ਪਹਿਲਾਂ ਵੀ ਕੰਮ ਕਰਾਉਣ। ਤੇ ਮੇਰੇ ਤੋਂ ਮੈਂ ਬੈਠ ਕੇ ਪਤਾ ਕੀ ਪੋਚਾ ਨਹੀਂ ਲੱਗਦਾ, ਵੀ ਚਲੋ ਨਾਲ ਥੋੜੀ ਹੈਲਪ ਹੋ ਜੂ, ਮੈਂ ਵੀ ਕਰੀ ਗਈ। ਤੇ ਨਾਲ ਨਾਲ ਮੈਂ ਬਾਹਰੇ ਡੱਬੇ ਵਗੈਰਾ, ਕਿਚਨ ਦਾ ਸਮਾਨ ਜਿਹੜਾ ਸਾਰਾ ਉਹ ਕੱਢ ਕੇ ਦੇਤਾ ਵੀ ਉਹਦੀ ਸਫਾਈ ਕਰ ਦੇ। ਤੇ ਮੈਂ ਇੱਧਰ ਗੇਟਾਂ ਚੁਗਾਠਾਂ ਤੇ ਇੱਦਾਂ ਕੱਪੜਾ ਮਾਰਤਾ। ਸਟੋਰ ਤਾਂ ਮੇਰਾ ਕੰਪਲੀਟ ਹੋ ਗਿਆ, ਕਿਉਂਕਿ ਮੈਂ ਸਵੇਰ ਦੀ ਲੱਗੀ ਹੋਈ ਸੀ। ਪਹਿਲਾਂ ਨਾਲ ਸਰਦਾਰ ਜੀ ਲੱਗੇ ਸੀ, ਉਹਨਾਂ ਨੇ ਵੀ ਮੇਰੀ ਸਟੋਰ 'ਚ ਹੈਲਪ ਕਰਤੀ ਪਰਸੱਤੀ ਸਾਫ਼ ਕਰਾਉਣ 'ਚ। ਤੇ ਕਿਉਂਕਿ ਇੱਥੇ ਚੜ੍ਹਨਾ ਔਖਾ ਨਾ ਉੱਪਰ ਉੱਚੀ ਜਗ੍ਹਾ ਤੇ। ਤੇ ਉਸ ਤੋਂ ਬਾਅਦ ਮੈਂ ਮੋਟਾ ਮੋਟਾ ਕੂੜਾ ਦੇਖ ਲਓ, ਨਾਲੇ ਰੋਜ਼ ਇੰਨੀ ਸਫਾਈ ਕਰਦੇ ਆ, ਫਿਰ ਵੀ ਕਿੰਨਾ ਕੂੜਾ ਨਿਕਲ ਆਉਂਦਾ ਨਾ। ਤੇ ਰੋਜ਼ ਆਪਾਂ ਪੋਚਾ ਲਗਾਉਂਦੇ ਹਾਂ, ਫਿਰ ਵੀ ਖੱਲਾ ਖੂੰਜਿਆਂ 'ਚ ਕੁਛ ਨਾ ਕੁਛ ਰਹਿ ਹੀ ਜਾਂਦਾ। ਤੇ ਇਹ ਸਵੇਰੇ ਸਰਦਾਰ ਜੀ ਨੇ ਮੋਟੇ ਮੋਟੇ ਦਾ ਉੱਪਰੋਂ ਜਾਲੇ ਜਿਹੇ ਕਰਤੇ ਸਾਫ਼, ਕਿਉਂਕਿ ਮੇਰੇ ਥੋੜਾ ਜਿਹਾ ਦਿਲ ਤੇ ਦਰਦ ਹੁੰਦਾ ਕਈ ਦਿਨਾਂ ਦਾ, ਕਾਫੀ ਜ਼ਿਆਦਾ ਪ੍ਰੋਬਲਮ ਆ, ਉਹਦੇ ਕਰਕੇ ਮੈਂ ਜ਼ਿਆਦਾ ਤਾਂ ਨਹੀਂ ਕਰਨਾ ਸੀ, ਪਰ ਉਹਨਾਂ ਨੇ ਮੋਟੇ ਮੋਟੇ ਤਾਰ ਤੇ ਉਸ ਤੋਂ ਬਾਅਦ ਜਿਹੜੇ ਰਹਿ ਗਏ, ਮੈਂ ਕਿਹਾ ਚਲੋ ਮੈਂ ਕਰ ਦੇਣੇ ਚੰਗੀ ਤਰ੍ਹਾਂ ਸਾਫ਼, ਫਿਰ ਵੀ ਓਨੇ ਸਾਫ਼ ਨਹੀਂ ਨਾ ਹੁੰਦੇ। ਤੇ ਮੈਂ ਨਾਲ ਦੀ ਨਾਲ ਜਾਲੇ ਸਾਫ਼ ਕਰਤੇ ਤੇ ਨਾਲੇ ਵਿੰਡੋਆਂ ਦੀ ਸਫਾਈ ਕਰਤੀ, ਕੱਪੜਾ ਮਾਰਤਾ, ਜਾਲੀਆਂ ਚੰਗੀ ਤਰ੍ਹਾਂ ਸਾਫ਼ ਕਰਤੀਆਂ। ਤੇ ਉਸ ਤੋਂ ਬਾਅਦ ਮੈਂ ਦੀਦੀ ਨੂੰ ਕਹਿਤਾ, ਤੇਰਾ ਬਾਹਰੇ ਕੰਮ ਹੋ ਗਿਆ ਤੇ ਤੂੰ ਮਗਰ ਦੇ ਮਗਰ ਪੋਚਾ ਲਾਈ ਜਾ, ਕਿਉਂਕਿ ਅਸੀਂ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਮੈਂ ਨਾ ਇੱਕ ਦਿਨ ਮੇਰੇ ਤੋਂ ਬੈਠ ਕੇ ਪੋਚਾ ਨਹੀਂ ਲੱਗਦਾ ਢੂਹੀ ਕਰਕੇ। ਤੇ ਮੈਂ ਇਹਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਵੀਹ ਕੁ ਦਿਨਾਂ ਬਾਅਦ ਇੱਕ ਵਾਰੀ ਮੈਂ ਨਾ ਹੱਥ ਨਾਲ ਪੋਚਾ ਲਵਾ ਲੈਂਦੀ ਹਾਂ ਬੈਠ ਕੇ। ਉੱਦਾਂ ਤਾਂ ਮੈਂ ਦੂਸਰੇ ਪੋਚੇ ਨਾਲ ਤਾਂ, ਡੰਡੇ ਵਾਲੇ ਨਾਲ ਤਾਂ ਮੈਂ ਰੋਜ਼ ਹੀ ਲਗਾ ਦਿੰਦੀ ਹਾਂ। ਤੇ ਇੱਧਰ ਆ ਪਰਛੱਤੀ ਆਪਣੀ ਉੱਪਰ ਬਣੀ ਹੋਈ ਹੈ, ਇਹ ਪਰਛੱਤੀ ਨਹੀਂ, ਇਹ ਕੱਪ ਬੋਰਡ ਵਾਲੀ ਆ ਅਲਮਾਰੀ ਜੀ ਬੈਡਰੂਮ 'ਚ। ਇਹਦੇ ਉੱਪਰ ਕਾਫੀ ਗਰਦ ਪਈ ਵੀ ਸੀ, ਇਹਦੇ ਉੱਪਰ ਚੜਿਆ ਨਹੀਂ ਜਾਂਦਾ ਸੀ ਨਾ। ਤੇ ਅੱਜ ਇਹਦੇ ਉੱਪਰ ਚੜ੍ਹ ਕੇ ਮੈਂ ਚੰਗੀ ਤਰ੍ਹਾਂ ਸਫਾਈ ਕੀਤੀ, ਬਹੁਤ ਗਰਦ ਪਈ ਸੀ। ਤੇ ਨਾਲ ਦੀ ਨਾਲ ਮੈਂ ਛੱਤ ਤੇ ਪੱਖਿਆਂ ਦੀ ਵੀ ਸਫਾਈ ਕਰਤੀ। ਤੇ ਫਿਰ ਆਪਾਂ ਆ ਗਏ ਇੱਧਰ ਕਿਚਨ 'ਚ। ਕਿਚਨ ਦਾ ਤਾਂ ਸਾਰਾ ਸਮਾਨ ਹੀ ਬਾਹਰੇ ਕੱਢਿਆ ਹੋਇਆ ਸੀ ਆਪਣਾ। ਤੇ ਇਹਦੇ ਵਿੱਚ ਵੀ ਮੈਂ ਹੁਣ ਬਾਕੀ ਸਾਰਿਆਂ 'ਚ ਕਰੇ, ਇਹਦੇ ਵਿੱਚ ਰਹਿ ਗਈ। ਓਨਾ ਟਾਈਮ ਸਾਰੇ ਕਮਰਿਆਂ 'ਚ ਨਹੀਂ ਲੱਗਿਆ ਜਿੰਨਾ ਕਿਚਨ 'ਚ ਲੱਗਦਾ।
ਕਿਉਂਕਿ ਇਹਦੀ ਵੀ ਸਫਾਈ ਕਰਨੀ ਜ਼ਰੂਰੀ ਸੀ। ਤੇ ਨਾਲ ਦੀ ਨਾਲ ਮੈਂ ਫਰਿੱਜ ਵੀ ਧੋਣੀ ਆ। ਫਰਿੱਜ ਦੇ ਭਾਂਡੇ ਨੇ ਜਿਹੜੇ ਸਾਰੇ, ਜਾਲੀਆਂ ਵਗੈਰਾ ਮੈਂ ਬਾਹਰੇ ਕੱਢ ਕੇ ਰੱਖਤੇ। ਇੱਧਰ ਸਾਡੀ ਦੀਦੀ ਰੁੱਸ ਗਏ ਵਿਚਾਲੇ ਜੇ। ਇਹ ਕਹਿੰਦੇ ਤੁਸੀਂ ਮੈਨੂੰ ਰਿੰਗ ਨਹੀਂ ਪਾਈ, ਕੋਈ ਗਿਫਟ ਨਹੀਂ ਕੀਤਾ। ਫਿਰ ਅਸੀਂ ਇਹਦੇ ਪਾਈ ਰਿੰਗ, ਉਸ ਤੋਂ ਬਾਅਦ ਇਹ ਹੋਈ ਖੁਸ਼, ਫਿਰ ਇਹ ਫਟਾਫਟ ਕੰਮ ਕਰਨ ਲੱਗੀ। ਤੇ ਆਪ ਮੈਂ ਇੱਧਰ ਲੱਗ ਗਈ ਫਰਿੱਜ ਸਾਫ਼ ਕਰਨ, ਓਨਾ ਟਾਈਮ ਦੀਦੀ ਲਗਾਉਣ ਲੱਗ ਗਈ ਪੋਚਾ। ਮੈਂ ਸਮਾਨ ਕੱਢਿਆ ਹੋਇਆ ਸੀ, ਮੈਂ ਚੰਗੀ ਤਰ੍ਹਾਂ ਇਹਨੂੰ ਰਗੜ ਰਗੜ ਕੇ ਵਿੱਚੋਂ ਕੀਤੀ ਸਫਾਈ। ਚਲੋ ਤਾਂ ਉੱਦਾਂ ਤਾਂ ਸਾਡੀ ਇਹ ਪੁਰਾਣੀ ਫਰਿੱਜ ਆ, ਚੱਲ ਜਿੰਨਾ ਕੁ ਟਾਈਮ ਕੰਮ ਦਿੰਦੀ ਆ ਨਾ ਵਧੀਆ ਸਾਰੀ ਜਾਂਦੀ ਆ। ਤੇ ਮੈਂ ਇਹਨੂੰ ਰਗੜ ਰਗੜ ਕੇ ਚੰਗੀ ਤਰ੍ਹਾਂ ਵਿੱਚੋਂ ਕੀਤਾ ਸਾਫ਼। ਤੇ ਉਸ ਤੋਂ ਬਾਅਦ ਦੀਦੀ ਬਾਹਰੋਂ ਜਿਹੜੇ ਬਰਤਨ ਸੁੱਕ ਗਏ ਸੀ, ਧੁੱਪੇ ਪਾਏ ਹੋਏ ਸੀ, ਭਾਂਡੇ ਧੋ ਧੋ ਕੇ ਸਾਰੇ ਨਾ ਡੱਬੇ ਵਗੈਰਾ ਉਹ ਚੱਕ ਚੱਕ ਕੇ ਲਿਆ ਰਹੇ ਸੀ, ਸਭ ਤੇ ਰੱਖ ਰਹੇ ਸੀ। ਤੇ ਮੈਂ ਉਹਨਾਂ ਦਾ ਫਰਿੱਜ ਦੀ ਸਫਾਈ ਕਰਤੀ ਵੀ ਚਲੋ ਅੱਜ ਨਾਲ ਹੀ ਕਰ ਦਿੰਦੇ ਹਾਂ, ਜੇ ਫੇਰ ਕੱਢਾਂਗੇ ਪਾਣੀ ਨਿਕਲੂਗਾ, ਫੇਰ ਖਲਾਰਾ ਪਊਗਾ। ਤੇ ਮੈਂ ਕਿਹਾ ਸੋਚਿਆ ਚੱਲ ਸਾਰੇ ਕੰਮ ਅੱਜ ਇਕੱਠੇ ਹੋ ਜਾਣ, ਔਖਾ ਤਾਂ ਹੋ ਜਾਂਦਾ, ਫਿਰ ਮੈਂ ਇੱਕ ਦਿਨ ਹੀ ਪੰਗਾ ਲੈਂਦੀ ਹੁੰਦੀ ਸਾਰੇ ਕੰਮਾਂ ਦਾ। ਤੇ ਉਸ ਤੋਂ ਬਾਅਦ ਆਪਣਾ ਰਹਿ ਗਿਆ ਸੀ ਇੱਧਰਲਾ ਬੈੱਡਰੂਮ, ਇਹਦੀ ਵੀ ਸਫਾਈ ਉੱਪਰੋਂ ਤਾਂ ਆਪਾਂ ਕਰਤੀ, ਨੀਚੇ ਬਸ ਗੱਦੇ ਗੁੱਦੇ ਚਾਦਰਾਂ ਵਗੈਰਾ ਝਾੜ ਕੇ ਚੰਗੀ ਤਰ੍ਹਾਂ। ਤੇ ਹੁਣ ਦੀਦੀ ਚਲੇ ਗਏ ਘਰ, ਚਾਹ ਪਾਣੀ ਪੀ ਗਏ। ਉਸ ਤੋਂ ਬਾਅਦ ਰਹਿ ਗਿਆ ਮੇਰਾ ਪੋਰਚ। ਫਿਰ ਮੈਂ ਕਿਹਾ ਚਲੋ ਮੈਂ ਕੋਈ ਗੱਲ ਨਹੀਂ, ਇਹਦੀ ਪੋਰਚ ਦੀ ਸਫਾਈ ਆਪ ਹੀ ਕਰ ਲੂੰਗੀ। ਤੇ ਦੀਦੀ ਉਹ ਚਲੇ ਗਏ, ਦੁਪਹਿਰ ਦਾ ਇੱਕ ਵਜੇ ਦਾ ਟਾਈਮ। ਤੇ ਮੈਂ ਹੁਣ ਚਾਹ ਪੀਣ ਤੋਂ ਬਾਅਦ ਸੋਚਿਆ ਹੁਣ ਮੈਂ ਸਫਾਈ ਕਰ ਹੀ ਦੇਵਾਂ, ਜੇ ਛੱਡਤਾ ਤਾਂ ਇੱਥੇ ਕੰਮ ਰਹਿ ਜਾਊਗਾ। ਤੇ ਉਸ ਤੋਂ ਬਾਅਦ ਕੀਰਤ ਸਕੂਲੋਂ ਆਉਣ ਵਾਲਾ, ਫਿਰ ਉਹਨੇ ਨਹੀਂ ਕੁਛ ਕਰਨ ਦੇਣਾ। ਤੇ ਮੈਂ ਇੱਥੇ ਸਾਰੇ ਗਮਲੇ ਸਾਫ਼ ਕੀਤੇ, ਚੰਗੀ ਤਰ੍ਹਾਂ ਮਿੱਟੀ ਕੱਢੀ ਉਹਨਾਂ ਦੀ ਸਫਾਈ ਕਰਨ। ਪਹਿਲਾਂ ਉਹਨਾਂ ਦੇ ਵਿੱਚ ਪਾਣੀ ਪਾਇਆ ਤੇ ਜਿਹੜਾ ਪਾਣੀ ਉਹਨਾਂ ਦਾ ਨਿਕਲਣਾ ਸੀ ਉਹ ਨਿਕਲ ਚੁੱਕਿਆ ਬਾਹਰੇ। ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਮੈਂ ਮਿੱਟੀ ਸਾਫ਼ ਕੀਤੀ। ਮਿੱਟੀ ਸਾਫ਼ ਕਰਨ ਤੋਂ ਬਾਅਦ ਮੈਂ ਸਾਰੇ ਗਮਲਿਆਂ ਦੀ ਸਫਾਈ ਕੀਤੀ ਤੇ ਉਸ ਤੋਂ ਬਾਅਦ ਫਰਸ਼ ਨੂੰ ਚੰਗੀ ਤਰ੍ਹਾਂ ਧੋਤਾ, ਕਿਉਂਕਿ ਉੱਦਾਂ ਤਾਂ ਪੋਚਾ ਲਗਾ ਦਿੰਦੇ ਹਾਂ ਰੋਜ਼, ਪਰ ਜੇ ਆਪਾਂ ਇੱਦਾਂ ਇੱਕ ਵਾਰ ਧੋਈਏ ਨਾ ਦਸ ਬਾਰਾਂ ਦਿਨਾਂ ਬਾਅਦ ਨਾ, ਤਾਂ ਸਾਫ਼ ਨਹੀਂ ਹੁੰਦਾ ਫਰਸ਼ ਚੰਗੀ ਤਰ੍ਹਾਂ, ਮਿੱਟੀ ਜ਼ਿਆਦਾ ਆਉਂਦੀ ਆ। ਤੇ ਉਸ ਤੋਂ ਬਾਅਦ ਰਹਿ ਗਿਆ ਸੀ ਆਪਣਾ ਲਾਸਟ ਕੰਮ ਗੇਟ ਧੋਣ ਵਾਲਾ। ਮੈਂ ਸੋਚਿਆ ਚਲੋ ਇਹ ਵੀ ਕਿਉਂ ਛੱਡਣਾ, ਕਾਫੀ ਗਰਦ ਪਈ ਵੀ ਤੀ। ਤੇ ਆਪਾਂ ਨੇ ਫਿਰ ਇਹਦੀ ਗੇਟ ਦੀ ਸਫਾਈ ਕੀਤੀ, ਮੇਨ ਦੀ, ਸਾਰਾ ਗੇਟ ਧੋਤਾ। ਇਹ ਧੋਣ ਤੋਂ ਬਾਅਦ ਤੇ ਆਪਾਂ ਨੇ ਜਦ ਸਾਰਾ ਚੰਗੀ ਤਰ੍ਹਾਂ ਹੋ ਗਿਆ ਸਾਫ਼, ਤੇ ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆ ਕਿੰਨਾ ਸੋਹਣਾ ਹੋ ਗਿਆ। ਦੇਖੋ ਜੀ ਹੁਣ ਕਿੰਨਾ ਸਾਫ਼ ਸਾਫ਼ ਹੋ ਗਿਆ ਪੋਰਚ, ਦੇਖੋ ਕਿੰਨਾ ਸੋਹਣਾ ਲੱਗਦਾ ਦੇਖਣ ਨੂੰ ਵੀ। ਗਮਲਿਆਂ ਦੀ ਵੀ ਸੈਟਿੰਗ ਹੋ ਗਈ, ਬਹੁਤ ਸੋਹਣੇ ਲੱਗਦੇ ਨੇ ਪਏ। ਘਰ ਪਤਾ ਕੀ ਹੈ, ਜੇ ਸਾਫ਼ ਸੁਥਰਾ ਹੁੰਦਾ ਤਾਂ ਆਪਣਾ ਘਰ ਵਿੱਚ ਮਨ ਲੱਗਦਾ, ਬਹੁਤ ਵਧੀਆ ਲੱਗਦਾ। ਤੇ ਐਂ ਬੂਟਿਆਂ ਨਾਲ ਵੀ ਬਹੁਤ ਸੋਹਣਾ ਲੱਗਦਾ ਜਦੋਂ ਵਧੀਆ ਹਰੇ ਭਰੇ ਹੁੰਦੇ ਨੇ। ਵੈਸੇ ਹਰੇ ਭਰੇ ਵੀ ਤਾਂ ਰਹਿੰਦੇ ਨੇ ਜੇ ਆਪਾਂ ਇਹਨਾਂ ਦੀ ਜ਼ਿਆਦਾ ਸਾਂਭ ਸੰਭਾਲ ਕਰਦੇ ਹਾਂ। ਤੇ ਇਸ ਤੋਂ ਬਾਅਦ ਮੈਂ ਅੰਦਰ ਵੀ ਸਾਰਾ ਸਮਾਨ ਹੋ ਗਿਆ ਸੈੱਟ, ਚੰਗੀ ਤਰ੍ਹਾਂ ਹੋ ਗਈ ਸਫਾਈ, ਕਿੰਨਾ ਵਧੀਆ ਲੱਗ ਰਿਹਾ ਨਾ।
ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪੂਰਾ ਵਾਚ ਕਰਿਓ, ਕਿਉਂਕਿ ਬਹੁਤ ਮਿਹਨਤ ਆਉਂਦੀ ਹੈ ਵੀਡੀਓ ਬਣਾਉਣ ਤੇ। ਪਲੀਜ਼ ਸਾਰੀ ਵੀਡੀਓ ਜਰੂਰ ਦੇਖਿਓ। ਬਹੁਤ ਬਹੁਤ ਧੰਨਵਾਦ।